ਵਾਹਿਗੁਰੂ ਸਾਹਿਬ ਜੀ ਸਤਗੁਰ ਆਇਓ ਸ਼ਰਨ ਤਹਾਰੀ ਮਿਲੈ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਸੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਗ ਗੁਰ ਦੇਖਾ ਸਾਹਮਣੇ ਸੋ ਕੋ ਤਨ ਗੁਰ ਸੇਵੀਐ ਐਨ ਸ ਸਹਿਜ ਸਭਾਈ ਦਰਸ਼ਨ ਵਰਸੇ ਗੁਰੂ ਕੈ ਜਨਮ ਮਰਨ ਦੁਖ ਜਾ ਸਜਨ ਸਚਾ ਪਾਤਸ਼ਾਹ ਸਿਰ ਸਾਹੰਦੈ ਜਿਸ ਬਾਸ ਬੈਠਿਆ ਸੋਹੀਐ ਸਬਨੰਦਾ ਵੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਿਲੰਗ ਘਰ ਦੂਜਾ ਮਹਲਾ 5 ਤਦ ਬਿਨ ਦੂਜਾ ਨਾਹੀ ਕੋਈ ਤੋਂ ਕਰਤਾਰ ਕਰੈ ਸੋਈ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਪ ਨਾਨਕ ਏਕ ਤਦ ਬਿਨ ਦੂਜਾ ਨਾਹੀ ਕੋਈ ਤੂੰ ਕਰਤਾਰ ਕਰੈ ਸੋਈ ਤੇਰਾ ਜੋਰ ਤੇਰੀ ਮਨਟੇਕ ਸਦਾ ਸਦਾ ਜਪ ਨਾਨਕ ਇਕ ਸਾਵੇਂ ਉਪਰ ਪਰ ਬ੍ਰਹਮ ਦਤਾਰ ਤੇਰੀ ਤੇ ਕਾ ਤੇਰਾ ਆਧਾਰ ਵਨਹਾਰ ਆਗਮ ਅਗਾਧ ਓਚ ਅਪਾਰ ਜੋ ਤੁਧ ਸਿਵੈ ਤੈਨ ਭੋ ਦੁਖ ਨਹੀਂ ਗੁਰ ਪਰਸਾਦ ਨਾਨਕ ਗੁਣ ਗਾਹੀ ਜੋ ਦਿਸੈ ਸੋ ਤੇਰਾ ਰੂਪ ਗੁਣ ਨਿਧਾਨ ਗੋਵਿੰਦ ਨੂਬਾ ਸਿਮਰ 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 ਜਨ ਸੋਈ ਨਾਨਕ ਕਰਮ ਬਰਬਤ ਹੋਈ ਜਿਨ ਜਪਿਆ ਤਿਸ ਕੋ ਬਲਹਾਰ ਤਿਸ ਕੈ ਸੰਗ ਤਰੈ ਸੰਸਾਰ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ ਬਾਛੋ ਧੂਰ ਜਿਨ ਜਪਿਆ ਤਿਸ ਕੋ ਬਲਹਾਰ ਸਿਸਕੈ ਸੰਗ ਤਰੈ ਸੰਸਾਰ ਕਹੁ ਨਾਨਕ ਪ੍ਰਵਲੋਚਾ ਪੂਰ ਸੰਤ ਜਨਾਂ ਕੀ ਬਸ ਧੂਰ ਵਾਹਿ ਗੁਰਜੀਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ